ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਲਈ ਹੈ ਛੁੱਟੀ ਕੰਮ ਤੋਂ ਤੇ ਆਪਾਂ ਚੱਲੇ ਹਾਂ ਪਿੰਡ ਨੂੰ। ਬੰਗਲੌਰ ਆਪਾਂ ਏਅਰਪੋਰਟ ਤੇ ਪਹੁੰਚ ਚੁੱਕੇ ਹਾਂ। ਬੰਗਲੌਰ ਤੋਂ ਆਪਾਂ ਫੜੀ ਫਲਾਈਟ, 2 ਘੰਟੇ ਫਲਾਈਟ ਹਵਾ ਦੇ ਵਿੱਚ ਉੱਡਣ ਤੋਂ ਬਾਅਦ ਜਿਹੜੀ ਹੈ ਦਿੱਲੀ ਨੂੰ ਲੈਂਡ ਕਰਨ ਦੇ ਲਈ ਤਿਆਰ ਹੈ। ਤੇ ਦਿੱਲੀ ਆ ਕੇ ਜਿਹੜੀ ਫਲਾਈਟ ਲੈਂਡ ਕਰ ਚੁੱਕੀ ਹੈ ਤੇ ਇੱਥੋਂ ਆਪਾਂ ਕੋਈ ਸਾਧਨ ਫੜਦੇ ਹਾਂ, ਬੱਸ ਵਗੈਰਾ, ਤੇ ਆਪਾਂ ਚੱਲਦੇ ਹਾਂ ਪਿੰਡ ਨੂੰ। ਪਿੰਡ ਜਾ ਕੇ ਆਪਾਂ ਜਾਵਾਂਗੇ ਮੁਕਤਸਰ ਮਾਘੀ ਦੀ ਮੰਡੀ ਤੇ ਘੋੜੀਆਂ ਵਾਲੀ ਤੇ। ਤੇ ਅੱਜ ਦੇਖਾਂਗੇ ਕਿੰਨਾ ਰੌਣਕ ਮੇਲਾ ਹੈ ਉੱਥੇ। ਤੇ ਇੱਥੋਂ ਆਪਾਂ ਬੱਸ ਫੜੀ ਤੇ ਆਪਾਂ ਚੱਲ ਪਏ ਪਿੰਡ ਨੂੰ। ਪਿੰਡ ਪਹੁੰਚ ਕੇ ਆਪਾਂ ਚੱਕੀ ਜੀਪ, ਜੀਪ ਚੱਕ ਕੇ ਆਪਾਂ ਚੱਲ ਪਏ ਮੁਕਤਸਰ ਸਾਹਿਬ ਮੰਡੀ। ਤੇ ਆਪਣੇ ਨਾਲ ਤੁਹਾਨੂੰ ਦਿਖਾ ਦਿੰਦੇ ਬੰਦੇ ਕੌਣ ਕੌਣ ਹੈ। ਤੇ ਆਪਣੇ ਨਾਲ ਸਭ ਤੋਂ ਪਹਿਲਾਂ ਡਰਾਈਵਰ ਸਾਹਿਬ ਦੇਵ ਸਿੰਘ, ਬਹੁਤ ਵੱਡੀਆਂ ਵੱਡੀਆਂ ਗੱਲਾਂ ਸੁਣਾ ਰਹੇ ਸਾਨੂੰ। ਤੇ ਨਾਲ ਡਾਕਟਰ ਸਾਹਿਬ ਠੰਡ ਮੰਨ ਕੇ ਬੈਠੇ ਹੋਏ ਆ ਸਿਰ ਫੜ ਕੇ। ਤੇ ਜਾ ਰਹੇ ਆਪਾਂ ਮੰਡੀ ਦੇ ਵਿੱਚ। ਤੇ ਮੰਡੀ 'ਚ ਆਪਾਂ ਪਹੁੰਚਣ ਵਾਲੇ ਸੀ, ਤੋਂ ਪਹਿਲਾਂ ਆਪਾਂ ਨੂੰ ਮਿਲੇ ਜਾਨਵਰ, ਭਰਾ ਲੈ ਕੇ ਚੱਲੇ ਆ ਮੰਡੀ ਤੇ। ਤੇ ਅੱਜ ਵੇਲੀਓ ਜਾਨਵਰ ਮੰਡੀ ਤੇ ਸਟਾਰਟ ਹੋਣੇ ਹੋ ਗਏ ਆ। ਤੇ ਹੌਲੀ ਹੌਲੀ ਕੱਲ੍ਹ ਤੇ ਪਰਸੋਂ ਦੇ ਵਿੱਚ ਮੰਡੀ ਪੂਰੀ ਗਚਾ ਗਚ ਭਰ ਜਾਣੀ ਹੈ। ਤੇ ਸ਼ੁਰੂ ਹੋ ਗਈਆਂ ਮੇਲੇ ਦੀਆਂ ਰੌਣਕਾਂ ਤੇ ਦੁਕਾਨਾਂ ਸੱਜ ਕੇ ਤਿਆਰ ਆ ਬਿਲਕੁਲ। ਇਹ ਤੋਂ ਬਾਅਦ 'ਚ ਆਪਾਂ ਆਪਦੀ ਜਗ੍ਹਾ ਵੀ ਤਿਆਰ ਕਰਕੇ ਆਉਣੀ। ਤੇ ਇਹ ਤਾਂ ਦੁਕਾਨਾਂ ਵਾਲੇ ਕਰ ਹੀ ਰਹੇ ਆ ਤਿਆਰ। ਇਹ ਹੁਣ ਆਪਾਂ ਜੀਪ ਲੈ ਕੇ ਚੱਲਾਂਗੇ ਅੱਗੇ ਤੇ ਆਪਾਂ ਕਰਾਂਗੇ ਮੇਲੇ ਦੀ ਸੈਰ ਤੇ ਨਾਲੇ ਆਪਾਂ ਆਪਣੀ ਜਗ੍ਹਾ ਜਿਹੜੀ ਉਹ ਕਰਾਂਗੇ ਤਿਆਰ ਤੇ ਨਾਲੇ ਲਵਾਵਾਂਗੇ ਟੈਂਟ। ਦੇਖ ਸਕਦੇ ਹੋ ਤੁਸੀਂ ਮੰਡੀ ਦੀਆਂ ਰੌਣਕਾਂ ਜਿਹੜੀਆਂ ਹੌਲੀ ਹੌਲੀ ਥੋੜ੍ਹੀਆਂ ਥੋੜ੍ਹੀਆਂ ਵੱਧਦੀਆਂ ਹੀ ਜਾ ਰਹੀਆਂ। ਤੇ ਆਪਾਂ ਜੀਪ ਲੈ ਕੇ ਨਿਕਲ ਪਏ ਮੰਡੀ ਦੇ ਵਿੱਚ ਦੇਖਣ ਮਾਹੌਲ। ਤੁਸੀਂ ਦੇਖੋਗੇ ਥਾਂ ਥਾਂ ਦੇ ਉੱਤੇ ਲੋਕ ਖੜ੍ਹੇ ਹੋਏ ਆ ਤੇ ਆਪਣੀ ਜਿਹੜੀ ਜਗ੍ਹਾ ਤਿਆਰ ਕਰ ਰਹੇ ਆ। ਤੇ ਕਾਫੀ ਟਾਈਮ ਤੋਂ ਜਿਹੜੀ ਮੰਡੀ ਇੱਥੇ ਨਹੀਂ ਲੱਗੀ ਹੈ, ਤਾਂ ਕਰਕੇ ਥੋੜ੍ਹਾ ਗੰਦ ਵੀ ਜ਼ਿਆਦਾ ਹੋ ਗਿਆ। ਝਾੜੀਆਂ ਝੂੜੀਆਂ ਵੱਢਣ ਤੋਂ ਬਾਅਦ ਜਿਹੜਾ ਲੋਕਾਂ ਨੇ ਥਾਂ ਇੱਥੋਂ ਤਿਆਰ ਕੀਤਾ ਈ। ਟੈਂਟ ਵਗੈਰਾ ਸਾਰੇ ਲੱਗ ਕੇ ਘੋੜਿਆਂ ਦੇ ਅੱਡੇ ਬਿਲਕੁਲ ਤਿਆਰ ਹੋ ਚੁੱਕੇ ਹੈ। ਤੇ ਕੁਛ ਜਿਹੜੇ ਬੰਦੇ ਹਾਲੇ ਤਿਆਰ ਕਰ ਰਹੇ ਆ, ਮਿੱਟੀ ਸੁਟਾ ਰਹੇ ਆ, ਅੱਡੇ ਜਿਹੜੇ ਘੋੜਿਆਂ ਦੇ ਉਹ ਬਣਾ ਰਹੇ ਆ। ਤੇ ਲਗਭਗ ਜਿਹੜਾ ਮੰਡੀ ਦੇ ਵਿੱਚ ਤਿਆਰੀਆਂ ਪੂਰੀਆਂ ਸ਼ੁਰੂ ਹੋ ਚੁੱਕੀਆਂ ਬੇਲੀਓ। ਅੱਜ ਆਪਾਂ ਦੇਖ ਕੇ ਗਏ ਹਾਂ ਤੇ ਕੱਲ੍ਹ ਨੂੰ ਫੇਰ ਆਪਾਂ ਆਵਾਂਗੇ ਮੰਡੀ ਦੇ ਵਿੱਚ। ਤੇ ਅੱਜ ਆਪਾਂ ਦੇਖੀਆਂ ਸਾਰੀਆਂ ਤਿਆਰੀਆਂ ਤੇ ਹੁਣ ਆਪਾਂ ਆਪਦੀ ਜਗ੍ਹਾ ਤੇ ਵੀ ਚੱਲਣਾ। ਤੇ ਆਪਣੀ ਜਗ੍ਹਾ ਤੇ ਵੀ ਬੇਲੀਓ ਜਾ ਕੇ ਆਪਾਂ ਜਿਹੜਾ ਆਪਣਾ ਅੱਡਾ ਤਿਆਰ ਕਰਨਾ ਈ ਤੇ ਨਾਲ ਆਪਾਂ ਲਵਾਉਣਾ ਟੈਂਟ। ਤੇ ਚਲੋ ਆਪਾਂ ਆਪਣੀ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਤੇ ਹੁਣ ਆਪਾਂ ਇੱਥੇ ਮਿੱਟੀ ਸੁਟਵਾ ਲਈ ਹੈ ਤੇ ਕਰਾਹੇ ਮਰਾ ਲਿਆ। ਦੇਵ ਸਿੰਘ ਨਾਲ ਨਾਲ ਐਕਸਰਸਾਈਜ਼ ਕਰ ਰਹੇ ਆ ਤੇ ਨਾਲ ਨਾਲ ਮਿੱਟੀ ਵੀ ਲੱਦ ਰਹੇ ਆ। ਇੱਧਰ ਵੀ ਅੱਡਾ ਬਣ ਚੁੱਕਿਆ ਤੇ ਉੱਧਰ ਵੀ ਅੱਡਾ ਜਿਹੜਾ ਆਪਣਾ ਘੋੜੀਆਂ ਦਾ ਲਗਭਗ ਬਣ ਚੁੱਕਿਆ। ਤੇ ਕੁਛ ਟੈਂਟ ਇੱਥੇ ਲੱਗੇ ਹੋਏ ਆ ਤੇ ਆਪਾਂ ਵੀ ਟੈਂਟ ਇੱਥੇ ਜਿਹੜਾ ਕਰਾਹਾ ਮਰਵਾ ਦਿੱਤਾ ਤੇ ਇੱਥੇ ਆਪਾਂ ਟੈਂਟ ਆਪਣਾ ਜਿਹੜਾ ਲਵਾ ਦੇਣਾ ਈ। ਤੇ ਕੱਲ੍ਹ ਨੂੰ ਆਪਾਂ ਪਰਸੋਂ ਮਿਲਾਂਗੇ ਇੱਥੇ ਜਾਨਵਰਾਂ ਦੇ ਨਾਲ ਬੇਲੀਓ। ਤੇ ਅੱਜ ਤੁਸੀਂ ਦੇਖਿਆ ਮੰਡੀ ਦਾ ਲਗਭਗ ਮਾਹੌਲ ਤੇ ਆਪਾਂ ਹੁਣ ਤੁਹਾਨੂੰ ਮੰਡੀ ਵੀ ਕੱਲ੍ਹ ਨੂੰ ਜਾਂ ਪਰਸੋਂ ਪੂਰੀ ਭਰੀ ਹੋਈ ਦਿਖਾਵਾਂਗੇ। ਧੰਨਵਾਦ।